ਹੁਸ਼ਿਆਰਪੁਰ 'ਚ ਅੱਜ ਸਵੇਰੇ ਭਿਆਨਕ ਸੜਕ ਹਾਦਸਾ ਵਾਪਰਿਆ। ਇੱਕ ਨਿੱਜੀ ਕੰਪਨੀ ਦੀ ਬੱਸ ਅਤੇ ਇੱਕ ਟਿੱਪਰ ਦੀ ਆਹਮੋ ਸਾਹਮਣੇ ਭਿਆਨਕ ਟੱਕਰ ਹੋਈ। ਜਲੰਧਰ ਰੋਡ ਤੇ ਵਾਪਰਿਆ ਇਹ ਹਾਦਸਾ ਇੰਨਾ ਭਿਆਨਕ ਸੀ ਕਿ ਟੱਕਰ ਕਾਰਨ ਬੱਸ ਦੀ ਛੱਤ ਤੱਕ ਉੱਡ ਗਈ। ਹਾਦਸੇ ਦੌਰਾਨ ਬੱਸ ਡਰਾਈਵਰ ਅਤੇ ਇੱਕ ਔਰਤ ਦੀ ਮੌਤ ਹੋ ਗਈ ਹੈ, ਜਦਕਿ ਪੰਦਰਾਂ ਲੋਕ ਜ਼ਖਮੀ ਨੇ। ਜ਼ਖਮੀਆਂ ਨੂੰ ਸਥਾਨਕ ਹਸਪਤਾਲ 'ਚ ਭਰਤੀ ਕਰਵਾਇਆ ਗਿਆ।
ਸਵਾਰੀਆਂ ਫੱਟੜ ਸੀ, ਬਾਹਰ ਡਿੱਗੀਆਂ ਪਈਆਂ ਸੀ ਜੀ। ਮੈਂ ਤੁਰੰਤ ਡਿਪਟੀ ਸਾਹਿਬ ਨੂੰ ਫੋਨ ਕਰਿਆ ਜੀ ਤੇ ਉਹਨਾਂ ਨੂੰ ਕਿਹਾ ਵੀ ਤੁਸੀਂ ਮੌਕੇ ਤੇ ਆਓ ਤਾਂ ਮੁਲਾਜ਼ਮ ਭੇਜੋ, ਸਾਡੇ ਇਕੱਲਿਆਂ ਤੋਂ ਨਹੀਂ ਹੋ ਰਿਹਾ ਜੀ। ਉਸ ਵੇਲੇ ਸਰ ਪੰਦਰਾਂ ਵੀਹ ਬੰਦੇ ਦਾ ਜਿਹੜੇ ਬਹੁਤ ਜ਼ਿਆਦਾ ਗੰਭੀਰ ਜ਼ਖਮੀ ਸੀ, ਚਾਰ ਬੰਦੇ ਵਿੱਚੋਂ ਸਹੀ ਨਿਕਲੇ ਜੀ ਉਸ ਟਾਈਮ।
ਇੱਕ ਕਾਫੀ ਮੇਜਰ ਰੋਡ ਐਕਸੀਡੈਂਟ ਹੋਇਆ ਹੈਗਾ ਸਿੰਗਰੀਵਾਲ ਦੇ ਨੇੜੇ, ਤੇ ਇੱਕ ਬੱਸ ਸੀਗੀ ਤੇ ਇੱਕ ਕ੍ਰੈਸ਼ਰ ਟਿੱਪਰ ਸੀਗਾ, ਤੇ ਉਹਦੇ ਵਿੱਚ ਬਾਰਾਂ ਜਿਹੜੇ ਹੈਗੇ ਉਹ ਇੰਜਰਡ ਸਿਵਲ ਹਸਪੀਟਲ ਵਿੱਚ ਲਾਏ ਗਏ। ਉਹਨਾਂ ਦੇ ਵਿੱਚ ਇੱਕ ਦੀ ਅਨਫੋਰਚੂਨੇਟਲੀ ਡੈਥ ਹੋ ਗਈ ਹੈਗੀ, ਇੱਕ ਲੇਡੀ ਦੀ, ਤੇ ਦੋ ਜਿਹੜੇ ਹੈਗੇ ਉਹ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਹੋਣ ਕਰਕੇ ਉਹਨਾਂ ਨੂੰ ਨਿਊਰੋ ਸਰਜੀਕਲ ਸਰਵਿਸਿਜ਼ ਪ੍ਰਦਾਨ ਕਰਨ ਲਈ ਜਲੰਧਰ ਸਾਡੇ ਐਂਬੂਲੈਂਸ ਵਿੱਚ ਸ਼ਿਫਟ ਕੀਤਾ ਗਿਆ ਹੈਗਾ।
ਜਾਣਕਾਰੀ ਮੁਤਾਬਿਕ ਕਰਤਾਰਪੁਰ ਕੰਪਨੀ ਦੀ ਇਹ ਬੱਸ ਜਲੰਧਰ ਤੋਂ ਹੁਸ਼ਿਆਰਪੁਰ ਵੱਲ ਜਾ ਰਹੀ ਸੀ। ਇਸੇ ਦੌਰਾਨ ਹੁਸ਼ਿਆਰਪੁਰ ਦੇ ਪਿੰਡ ਚੱਕ ਗੁਜਰਾ ਦੇ ਨਜ਼ਦੀਕ ਇਹ ਬੱਸ ਇੱਕ ਕਾਰ ਨੂੰ ਓਵਰਟੇਕ ਕਰਦਿਆਂ ਸਾਹਮਣੇ ਤੋਂ ਆ ਰਹੇ ਇੱਕ ਟਿੱਪਰ ਨਾਲ ਜਾ ਟਕਰਾਈ ਅਤੇ ਇਹ ਭਿਆਨਕ ਹਾਦਸਾ ਵਾਪਰਿਆ।